ਤਾਂ ਫੋਨ ਮਾਰਦੀਂ ਮਿੱਠੀਏ, ਬੰਬ ਬੁਲਾ ਦਾਂਗੇ।
ਹਾਂਜੀ ਦੋਸਤੋ, ਆਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਮੁੰਡਾ ਵਿਆਹ ਵਾਲੇ ਦਿਨ ਹੀ ਆਪਣੀ ਘਰਵਾਲੀ ਨੂੰ ਟਰੈਕਟਰ ਤੇ ਬਿਠਾ ਕੇ ਲੈ ਕੇ ਆ ਰਿਹਾ ਹੈ। ਅਸਲ ਵਿੱਚ ਇਸ ਮੁੰਡੇ ਨੇ ਪਹਿਲਾਂ ਕਈ ਸਾਕ ਟੁੱਟੇ ਸਨ। ਸ਼ਰੀਕਾਂ ਵੱਲੋਂ ਇਸ ਦੇ ਵਿਆਹ ਵਿੱਚ ਭਾਨੀ ਮਾਰ ਦਿੱਤੀ ਜਾਂਦੀ ਸੀ। ਜਿਵੇਂ ਕਹਿੰਦੇ ਨੇ ਕਿ ਰੱਬ ਜੋ ਕੁਝ ਕਰਦਾ ਹੈ ਕਿ ਚੰਗੇ ਲਈ ਹੀ ਕਰਦਾ ਹੈ, ਅੱਜ ਉਹ ਗੱਲ ਸੱਚ ਹੋ ਗਈ। ਜਿੱਥੇ ਪਹਿਲਾਂ ਇਸ ਵੀਰ ਨੂੰ ਕੋਈ ਆਈਲੈਟਸ ਵਾਲੀ ਕੁੜੀ ਨਹੀਂ ਮਿਲ ਰਹੀ ਸੀ, ਹੁਣ ਇਸ ਵੀਰ ਨੂੰ Canada ਦੀ ਪੀਆਰ ਪੱਕੀ ਕੁੜੀ ਮਿਲ ਗਈ ਹੈ ਤੇ ਇਹ ਘਰ ਵਾਲੀ ਪਹਿਲਾਂ ਕੁੜੀਆਂ ਨਾਲੋਂ ਵੀ ਕਾਫੀ ਜ਼ਿਆਦਾ ਸੋਹਣੀ ਹੈ, ਜਿਸ ਤੋਂ ਬਾਅਦ ਇਸ ਵੀਰ ਨੇ ਸਾਰਿਆਂ ਦੀ ਬੋਲਤੀ ਬੰਦ ਕਰ ਦਿੱਤੀ ਹੈ। ਇਸ ਪੀਆਰ ਕੁੜੀ ਨਾਲ ਵਿਆਹ ਕਰਵਾ ਕੇ ਇਸ ਵੀਰ ਨੇ ਉਹਨਾਂ ਸ਼ਰੀਕਾਂ ਦੇ ਹਿੱਕ ਤੇ ਦੀਵਾ ਬਾਲਿਆ ਹੈ ਜਿਹੜੇ ਰਿਸ਼ਤੇ ਵਿੱਚ ਭਾਨੀ ਮਾਰਦੇ ਸਨ। ਇਸੇ ਕਰਕੇ ਇਹ ਵੀਰ ਪਿੰਡ ਦੇ ਵਿੱਚ ਟਰੈਕਟਰ ਤੇ ਘਰਵਾਲੀ ਨੂੰ ਬਿਠਾ ਕੇ ਭੰਗੜਾ ਪਾਉਂਦਾ ਹੋਇਆ ਆਪਣੀ ਖੁਸ਼ੀ ਦਾ ਇਜ਼ਹਾਰ ਕਰ ਰਿਹਾ ਹੈ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਥੱਲੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।